ਹੈਲੋ।
ਹਾਂਜੀ ਸਰ,
ਹਾਂਜੀ, ਕੌਣ ਬੋਲ ਰਹੇ ਜੀ?
ਸਤਿ ਸ਼੍ਰੀ ਅਕਾਲ ਸਰ, ਦਵਿੰਦਰ ਪਾਲ ਬੋਲਦਾ।
ਹਾਂਜੀ ਹਾਂਜੀ ਦਵਿੰਦਰ ਪਾਲ, ਸਵਾਗਤ ਹੈ ਸ਼ੋਅ ਦੇ ਵਿੱਚ। ਦਵਿੰਦਰ ਪਾਲ ਪੰਜਾਬੀ ਟ੍ਰਿਬਿਊਨ ਦੇ ਵਿੱਚ ਬੜੇ ਸੀਨੀਅਰ ਰਿਪੋਰਟਰ ਰਹੇ ਨੇ, ਉਹ ਇਸ ਵੇਲੇ ਸਾਡੇ ਨਾਲ ਜੁੜੇ ਨੇ। ਦਵਿੰਦਰ ਪਾਲ, ਇੱਕ ਤੇ ਪਹਿਲਾਂ ਪੰਜਾਬ ਦੇ ਜਿਹੜੇ ਰਿਜ਼ਲਟ ਆਏ ਨੇ, ਇਹਨਾਂ ਦੇ ਬਾਰੇ ਜ਼ਰਾ ਦੱਸੋਗੇ ਕਿ ਤੁਹਾਡਾ ਕੀ ਓਪੀਨੀਅਨ ਆ?
ਜੀ ਜੀ
ਤੁਹਾਨੂੰ ਤੁਹਾਡੇ ਤੁਹਾਨੂੰ ਇਸ ਤਰ੍ਹਾਂ ਦੇ ਰਿਜ਼ਲਟ ਦੀ ਆਸ ਸੀ?
ਸੰਧੂ ਸਾਹਿਬ, ਜਿਸ ਤਰ੍ਹਾਂ ਦੇ ਵੈਸੇ ਰਿਜ਼ਲਟ ਆਏ ਨੇਗੇ, ਜਿਹੜੇ ਜਿਹੜੇ ਗਰਾਊਂਡ ਰਿਐਲਿਟੀ ਗਰਾਊਂਡ ਨਾਲ ਜੁੜੇ ਹੋਏ ਨੇ ਜਾਂ ਗਰਾਊਂਡ ਰਿਐਲਿਟੀ ਜਿਹਨੂੰ ਸਮਝ ਆਈ, ਤਾਂ ਉਹਨਾਂ ਨੂੰ ਐਕਸਪੈਕਟਡ ਸੀ ਵੀ ਰਿਜ਼ਲਟ ਤਕਰੀਬਨ ਤਕਰੀਬਨ ਇਹੋ ਜਿਹੇ ਹੋਣਗੇ, ਇੱਕ ਅੱਧੀ ਸੀਟ ਦੇ ਇੱਧਰ ਉੱਧਰ ਹੋਣ ਨਾਲ।
ਹਾਂ। ਹਾਂ ਹਾਂ।
ਜਿਸ ਤਰ੍ਹਾਂ ਕਿ ਅਸੀਂ ਕਹਿ ਰਹੇ ਵੀ ਖਡੂਰ ਸਾਹਿਬ, ਫਰੀਦਕੋਟ ਤੇ ਸੰਗਰੂਰ 'ਚ ਜਿਸ ਤਰ੍ਹਾਂ ਲੱਗਦਾ ਸੀਗਾ ਵੀ ਮਾਨ ਦੀ ਅਗਵਾਈ ਵਾਲਾ ਤੇ ਇੰਡੀ ਇੰਡੀਪੈਂਡੈਂਟ ਜਿਹੜੇ ਕੈਂਡੀਡੇਟ ਨੇ ਇਹ ਜਿੱਤ ਸਕਦੇ ਨੇ, ਤੇ ਦੋ ਤਾਂ ਜਿੱਤ ਹੀ ਗਏ, ਇੱਕ ਤੀਜਾ ਨਹੀਂ ਜਿੱਤਿਆ।
ਹੂੰ ਹੂੰ
ਤੇ ਅਗਲਾ ਸੀਗਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਪਰਫਾਰਮੈਂਸ ਹੈ ਉਹ ਇਸ ਤਰ੍ਹਾਂ ਦੀ ਨਹੀਂ ਰਹੂ ਜਿਸ ਤਰ੍ਹਾਂ ਦੀ ਪਰਫਾਰਮੈਂਸ ਦੋ ਹਜ਼ਾਰ ਬਾਈ ਦੇ ਵਿੱਚ ਇਹ ਬਾਨਵੇਂ ਸੀਟਾਂ ਦਾ ਮੈਂਡੇਟ ਜਿਹੜਾ ਪੰਜਾਬੀਆਂ ਤੋਂ ਲੈ ਕੇ ਆਏ, ਉਹ ਵੀ ਕਲੀਅਰ ਸੀ।
ਹੂੰ ਹੂੰ ਹੂੰ
ਤੇ ਇੱਕ ਸਭ ਤੋਂ ਵੱਡੀ ਗੱਲ ਇਹ ਸੀ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਦਮ ਤੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੇਰਾਂ ਪਾਰਲੀਮੈਂਟਰੀ ਹਲਕਿਆਂ ਤੋਂ ਆਪਣੇ ਉਮੀਦਵਾਰ ਖੜੇ ਕੀਤੇ।
ਹੂੰ ਹੂੰ
ਬੇਸ਼ੱਕ ਉਹਨਾਂ ਨੇ ਉਮੀਦਵਾਰ ਉਹੀ ਖੜੇ ਕੀਤੇ ਜਿਨ੍ਹਾਂ ਜਿਨ੍ਹਾਂ ਨੂੰ ਉਹ ਰਾਤ ਗਾਲਾਂ ਕੱਢਦੇ ਨੇ ਕਾਂਗਰਸ ਨੂੰ, ਕਾਂਗਰਸ ਮੁਕਤ ਭਾਰਤ ਦਾ ਨਾਅਰਾ ਤਾਂ ਦਿੰਦੇ ਨੇ, ਪਰ ਉਮੀਦਵਾਰ ਉਹਨਾਂ ਨੇ ਕਾਂਗਰਸੀ ਜਿਹੜੇ ਇੱਥੇ ਐਮਐਲਏ ਰਹੇ ਨੇ, ਐਮਪੀ ਰਹੇ ਨੇ, ਉਹੀ ਖੜੇ ਕੀਤੇ।
ਹੂੰ ਹੂੰ ਹੂੰ
ਉਸ ਪਾਰਟੀ ਦਾ ਲੱਗਦਾ ਵੀ ਏਜੰਡਾ ਇੱਕੋ ਹੀ ਸੀ, ਇੱਕ ਤਰ੍ਹਾਂ ਨਾਲ ਇੱਕ ਵੋਟ ਬੈਂਕ ਜਿਹੜਾ ਇੱਕ ਵਧਾਇਆ ਜਾਵੇ। ਉਹਦੇ 'ਚ ਤੁਸੀਂ ਕਾਮਯਾਬੀ ਦੇਖੋ ਕਿੱਡੀ ਵੱਡੀ ਹਾਸਲ ਕੀਤੀ ਹੈ ਉਹਨਾਂ ਨੇ। ਉਹਨਾਂ ਦਾ ਵੋਟ ਬੈਂਕ ਹੈ ਜਿਹੜਾ ਉਹ ਅਕਾਲੀ ਦਲ ਨਾਲੋਂ ਬਹੁਤ ਜ਼ਿਆਦਾ ਹੈ।
ਹੂੰ
ਅਕਾਲੀ ਦਲ ਦਾ ਤਾਂ ਤੇਰਾਂ ਤੇਰਾਂ ਪਰਸੈਂਟ ਤੇ ਹੀ ਸਿਮਟ ਗਿਆ।
ਹੂੰ
ਤੇ ਇਸ ਲਈ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਅਕਾਲੀ ਦਲ ਕਿਸੇ ਵੇਲੇ ਕੀ ਢਾਈ ਦਹਾਕੇ ਪੰਜਾਬ ਦੇ ਵਿੱਚ ਬੀਜੇਪੀ ਤੋਂ ਉੱਪਰ ਸੀ ਤੇ ਬੀਜੇਪੀ ਅਕਾਲੀ ਦਲ ਦੀ ਬੀ ਟੀਮ ਸੀ।
ਹੂੰ
ਹੁਣ ਪਰਸੈਂਟੇਜ ਵਾਈਜ਼ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਜਿਹੜਾ ਇਹ ਤੋਂ ਅੱਗੇ ਨਿਕਲ।
ਇਹਦਾ ਮਤਲਬ ਹੈ ਜਿਹੜਾ ਭਾਰਤ ਬੀਜੇਪੀ ਦਾ ਵੋਟ ਸ਼ੇਅਰ ਹੈ ਜਿਹੜਾ ਜਿਹੜਾ ਅਕਾਲੀ ਦਲ ਨਾਲ ਤੋਂ ਵੱਧ ਆ, ਇਹ ਬਹੁਤ ਇੰਪੋਰਟੈਂਟ ਡਿਵੈਲਪਮੈਂਟ ਹੈ।
ਇਹ ਬਹੁਤ ਵੱਡੀ ਡਿਵੈਲਪਮੈਂਟ ਹੈ, ਖਾਸ ਕਰਕੇ ਉਸ ਵੇਲੇ ਸੰਧੂ ਸਾਹਿਬ ਜਦੋਂ ਇਹ ਇਹ ਸਮਝਿਆ ਜਾਵੇ ਵੀ ਕਿਸਾਨੀ ਸਾਰੀ ਖਿਲਾਫ ਹੈ, ਸਿੱਖ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਨਹੀਂ ਕਰਦੇ, ਹਿੰਦੂ ਵੋਟ ਮੈਜੋਰਿਟੀ ਜਿਹੜਾ ਕਾਂਗਰਸ ਨੂੰ ਲਾਈਕ ਕਰਦੇ ਤੇ ਕਾਂਗਰਸ ਨੂੰ ਪਾਓ।
ਹੂੰ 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 ਹੂੰ
ਤੁਸੀਂ ਉਹਦਾ ਇੱਕ ਹੋਰ ਸਿਗਨੀਫੀਕੈਂਟ ਰਿਜ਼ਲਟ ਦੇਖੋ ਵੀ ਗੁਰਦਾਸਪੁਰ, ਜਲੰਧਰ ਤੇ ਲੁਧਿਆਣਾ, ਇੱਥੇ ਭਾਰਤੀ ਜਨਤਾ ਪਾਰਟੀ ਦੂਜੇ ਨੰਬਰ ਤੇ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਰੂਲ ਕਰ ਰਹੀ ਹੈ, ਇਸ ਵੇਲੇ ਹਕੂਮਤ ਚਲਾ ਰਹੀ ਹੈ, ਉਹਦੇ ਉਮੀਦਵਾਰ ਤੀਜੇ ਨੰਬਰ ਤੇ ਆਏ ਨੇ।
ਹੂੰ ਹੂੰ ਰਾਈਟ।
ਬਿਲਕੁਲ ਠੀਕ ਹੈ,
ਮਤਲਬ ਜੇ ਇੱਕ ਸਿਗਨੀਫੀਕੈਂਟ ਗੱਲ ਹੈ, ਜਿਹੜੀ ਪਾਰਟੀ ਨਹੀਂ ਵੀ ਜਿੱਤੀ ਉਹਦਾ, ਹਾਲਾਂਕਿ ਅਕਾਲੀ ਦਲ ਦਾ ਇੱਕ ਉਮੀਦਵਾਰ ਜਿੱਤ ਗਿਆ, ਪਰ ਜਿਹੜੀ ਪਾਰਟੀ ਖਾਤਾ ਨਹੀਂ ਖੋਲ ਸਕੀ ਉਹਦਾ ਵੋਟ ਸ਼ੇਅਰ ਉਹਦੇ ਨਾਲ ਬਹੁਤ ਜ਼ਿਆਦਾ, ਜ਼ਿਆਦਾ ਨਹੀਂ ਬਹੁਤ ਜ਼ਿਆਦਾ ਹੈ
ਬਿਲਕੁਲ ਠੀਕ ਹੈ। ਇਨਫੈਕਟ ਬਹੁਤ ਇੰਪੋਰਟੈਂਟ ਚੀਜ਼ ਤੁਸੀਂ ਪੁਆਇੰਟ ਆਊਟ ਕੀਤੀ ਆ ਕਿ ਭਾਜਪਾ ਦੀ ਨਾਰਮਲੀ ਵੋਟ ਸ਼ੇਅਰ ਸੱਤ ਤੋਂ ਨੌਂ ਦਸ ਪਰਸੈਂਟ ਤੋਂ ਵੱਧ ਹੈ, ਕਦੀ ਨਹੀਂ ਵਧਿਆ, ਔਰ ਐਰਕੀ ਉਹਨਾਂ ਦਾ ਵੋਟ ਸ਼ੇਅਰ ਜਿਹੜਾ ਵਾ ਉਹ ਕਰੀਬ ਸੋਲਾਂ ਸਤਾਰਾਂ ਪਰਸੈਂਟ ਤੇ ਗਿਆ ਵਾ।
ਜੀ।
ਔਰ
ਬਹੁਤ ਲੱਗਦਾ ਇਹ ਸੀ ਕਿ ਅਕਾਲੀ ਦਲ ਨਾਲ ਇੱਕ ਅੱਧਾ ਪਰਸੈਂਟ ਤੇ ਵਧੂਗਾ।
ਔਰ ਅਕਾਲੀ ਦਲ ਦਾ ਵੋਟ ਸ਼ੇਅਰ ਜਿਹੜਾ ਵਾ ਆਲਮੋਸਟ ਪੱਚੀ ਤੀਹ ਪਰਸੈਂਟ ਵੀ ਰਿਹਾ ਵਾ, ਤੀਹ ਪੈਂਤੀ ਪਰਸੈਂਟ ਵੀ ਰਿਹਾ ਵਾ, ਔਰ ਉਹ ਡ੍ਰੌਪ ਹੋ ਗਿਆ ਇੰਨਾ ਸਿਗਨੀਫੀਕੈਂਟਲੀ। Thank you ਦਵਿੰਦਰ ਪਾਲ, ਬਹੁਤ ਬਹੁਤ ਮਿਹਰਬਾਨੀ, thank you.